ਹੈਗਾ ਮੋਦੀ ਦਾ, ਉਹ ਕਹਿੰਦਾ।
ਹਾਂਜੀ, ਲਓ ਵੀ ਸਾਥੀਓ, ਤੁਹਾਡਾ ਇੱਕ ਵਾਰ ਫਿਰ ਨਵੀਂ ਵੀਡੀਓ ਸਵਾਗਤ ਹੈ। ਤੇ ਸਾਡੀ suncity2 welfare committee registered ਹੈ, ropar ਦੀ ਸੈਕੰਡ ਕਮੇਟੀ ਰਜਿਸਟਰਡ ਹੈ। ਪ੍ਰਿੰਸੀਪਲ ਸੰਤ ਸਿੰਦਰਪਾਲ ਜੀ, ਸਾਰੇ ਮੌਜੂਦ ਸ਼ਖਸੀਅਤਾਂ ਖੜ੍ਹੀਆਂ, ਸ਼ਰਮਾ ਜੀ, ਕੈਪਟਨ ਸਾਹਿਬ ਖੜ੍ਹੇ ਆ, ਗੁਰਪ੍ਰੀਤ ਸਿੰਘ ਜੀ, ਹਰਜੀਤ ਸਾਡਾ ਸੀਨੀਅਰ ਮੀਤ ਪ੍ਰਧਾਨ ਹੈ, ਇਹਨਾਂ ਦੀ ਅਗਵਾਈ 'ਚ ਅੱਜ ਮੀਟਿੰਗ ਹੋ ਰਹੀ ਹੈ। ਭਾਈ ਸਾਹਿਬ ਖੜ੍ਹੇ ਆ, ਕੁਲਦੀਪ ਸਿੰਘ ਜੀ ਖੜ੍ਹੇ ਆ ਤੇ ਸੰਧੂ ਸਾਹਿਬ ਡਿਪਟੀ ਡਾਇਰੈਕਟਰ ਰਿਟਾਇਰ ਹੈ। ਤੇ ਅਸੀਂ ਆਪਣੀ ਕਹਿ ਲਓ ਵੀ ਮੁੱਢਲੀਆਂ ਲੋੜਾਂ ਲਈ ਚਿੰਤਤ ਹੋ ਕੇ ਗੱਲਬਾਤ ਕਰ ਰਹੇ ਹਾਂ। ਇੰਦਰਜੀਤ ਸਿੰਘ ਸਾਡੇ ਸਰਪੰਚ ਹੈ, ਅਧਿਆਪਕ ਭਾਈਚਾਰੇ ਚੋਂ ਹੈ, ਤੇ ਇਸ ਮੀਟਿੰਗ ਚੋਂ ਕਹਿ ਲਓ ਵੀ ਪੂਰੀ ਮਧਾਣੀ ਰਿੜਕਾਂਗੇ, ਕੀ ਨਿਕਲੂਗਾ ਫਿਰ ਦੱਸਦੇ ਹਾਂ।
ਇਕੱਠੇ ਹੋ ਕੇ ਨਹੀਂ ਲੜਾਂਗੇ ਲੜਾਈ ਇਹ, ਚਾਹੇ ਪਿਆਰ ਨਾਲ ਹੈ, ਚਾਹੇ ਕਿਵੇਂ ਵੀ ਹੈਗਾ, ਤਾਂ ਆਪਾਂ ਨੂੰ ਸਾਰਿਆਂ ਨੂੰ ਹੀ ਤੁਰਨਾ ਪੈਣਾ। ਇਸ ਕਰਕੇ ਬਹੁਤ ਜ਼ਰੂਰੀ ਮਸਲਾ ਜੀ। ਅਸੀਂ ਬਿਲਕੁਲ ਤੁਹਾਡੇ ਨਾਲ ਸਹਿਮਤ ਹਾਂ, ਬਘੇਲ ਸਿੰਘ ਤੋਂ ਟਾਈਮ ਲੈ ਕੇ ਆਪਾਂ ਜੋ ਵੀ ਅਗਲੀ ਕਾਰਵਾਈ ਹੈ ਉਹ ਲਿਖੀਏ।
ਨਹੀਂ, ਬਹੁਤ ਸ਼ਾਰਟ ਨੋਟ ਤੇ ਆ, ਸਾਰੇ ਸਾਥੀ ਆਏ ਆ, ਪ੍ਰੋਫੈਸਰ ਸਾਹਿਬ ਆ ਗਏ। ਸੋ ਇਹ ਹੁੰਨੇ ਵੀ ਬੜੀਆਂ ਸ਼ਖਸੀਅਤਾਂ ਸਾਰੀਆਂ ਸਾਡੀ ਕਲੋਨੀ 'ਚ ਰਹਿੰਦੀਆਂ, ਇੱਕ ਇੱਕ ਦਾ ਲੱਖ ਵਰਗਾ ਕਹਿ ਲਓ ਪੈੜਾ ਹੈਗਾ। ਆ ਸਾਡਾ ਬੱਚਾ ਖੜ੍ਹਾ ਹੁਣ ਸੈਣੀ ਸਾਹਿਬ, ਤੁਸੀਂ ਰਾਜੀ ਫਾਰਮ ਤੋਂ, ਤੁਸੀਂ ਆਪਣੀ ਲਵਾ ਹਾਜ਼ਰੀ।
ਮੈਂ ਇਸ ਵਿਸ਼ੇ ਵਿੱਚ ਸਹਿਮਤ ਹਾਂ ਜੀ, ਤੇ ਸਾਨੂੰ ਮਿਲ ਕੇ ਇਹ ਜਿਹੜਾ ਕਾਮਨ, ਕਿਉਂਕਿ ਦੇਖੋ ਸਾਰੇ ਘਰ ਆਪਾਂ ਸਾਰੇ ਵੱਖਰੇ ਐਟਮੋਸਫੇਅਰ ਤੋਂ ਆਏ ਆ, ਪਰ ਜਿਹੜਾ ਪਾਣੀ ਉਹ ਸਾਰੇ ਸਾਂਝਾ ਜਾਂਦਾ ਵਾ, ਸਾਰੇ ਘਰਾਂ 'ਚ ਇੱਕ ਟੈਂਕੀ ਤੋਂ ਜਾਂਦਾ ਵਾ। ਤੇ ਸਾਨੂੰ ਇਹ ਚਾਹੀਦਾ ਕਿ ਜਿਹੜਾ ਕਾਮਨ ਸੋਰਸ ਆਫ ਸਾਡਾ ਪਾਣੀ ਦਾ ਸੋਰਸ ਆ, ਉਹਦੇ ਵਿੱਚ ਬਘੇਲ ਸਾਹਿਬ ਦੀ ਇਨਪੁਟ ਲੈਣੀ ਚਾਹੀਦੀ ਆ ਕਿ ਉਹ ਦੱਸੇ ਕਿ ਉਹ ਇਸ ਸਮੱਸਿਆ, ਇਸ ਜਿਹੜੇ ਪ੍ਰੋਬਲਮ ਆ ਰਹੀ ਸਾਨੂੰ, ਇਹਦੀ ਸਮੱਸਿਆ ਛੇਤੀ ਛੇਤੀ ਕਿੱਦਾਂ ਹੈਂਡਲ ਕਰ ਸਕਦੇ।
ਠੀਕ ਹੈ, ਓਵਰ ਟੂ ਹੁਣ ਕੈਪਟਨ ਸਾਹਿਬ, ਸਾਡੇ ਕੈਪਟਨ ਸਾਹਿਬ ਹੈ ਮਜਰੂੜ ਤੋਂ।
ਅੱਜ ਅਸੀਂ ਜਿਹੜੀ ਮੀਟਿੰਗ ਕੀਤੀ ਹੈ, ਉਹ ਪਾਣੀ ਦੇ ਵਿਸ਼ੇ ਵਿੱਚ ਕਰ ਰਹੇ ਹਾਂ। ਤੇ ਸਾਡਾ ਸਾਰਿਆਂ ਨੂੰ ਇਹੀ ਸਲਾਹ ਬਣਾਈ ਕਿ ਸੋਮਵਾਰ ਦਾ ਟਾਈਮ ਲੈ ਕੇ ਬਘੇਲ ਸਿੰਘ ਜੀ ਨੂੰ ਮਿਲਿਆ ਜਾਵੇ ਤੇ ਉਹਨਾਂ ਨੂੰ ਰਿਕੁਐਸਟ ਕੀਤੀ ਜਾਵੇ ਕਿ ਪੈਰਲਲ ਬੋਰ ਦਾ ਕੰਮ ਜਿਹੜਾ ਸ਼ੁਰੂ ਕੀਤਾ।
ਨਹੀਂ, ਬਿਲਕੁਲ ਆ, ਪਹਿਲਾਂ ਰਿਕੁਐਸਟ ਹੈ, ਫੇਰ ਮੰਗ ਪੱਤਰ।
ਹਾਂਜੀ।
ਔਰ ਰਾਜਦੀਪ ਸਿੰਘ ਰਿਪੂ ਸਾਡਾ ਨੌਜਵਾਨ ਮੈਂਬਰ ਹੈ, ਕਿਉਂਕਿ ਤੁਸੀਂ ਅੱਗੇ ਚਲਾਉਣੀ ਹੈ ਕਮੇਟੀ, ਅਸੀਂ ਤਾਂ ਹੁਣ ਝੜਦੇ ਫੁੱਲ ਹੈ।
ਹਾਂਜੀ, ਬਿਲਕੁਲ ਜੀ, ਪਾਣੀ ਦਾ ਮਸਲਾ ਜਿਹੜਾ ਬਹੁਤ ਗੰਭੀਰ ਹੈ। ਜੇ ਪਾਣੀ ਸਾਫ਼ ਹੋਊਗਾ ਤਾਂ ਹੀ ਆਪਣੀ ਸਿਹਤ ਨਾਲ ਆਪਾਂ ਚੰਗੀ ਤਰ੍ਹਾਂ ਵਿਚਰ ਸਕਦੇ ਹਾਂ ਲੋਕਾਂ ਦੇ ਵਿੱਚ। ਪਾਣੀ ਦਾ ਮਸਲਾ ਪਹਿਲ ਦੇ ਆਧਾਰ 'ਤੇ ਆਪਾਂ ਸਾਰਿਆਂ ਨੂੰ ਇਕਜੁੱਟ ਹੋ ਕੇ ਬਘੇਲ ਲੋਕਲ ਜਿਹੜੇ MLA, ਅਗਰ ਜੋ ਫੰਡ ਦਾ ਇਸ਼ੂ ਆਉਂਦਾ ਤਾਂ ਉਹਨਾਂ ਤੋਂ ਵੀ ਹੈਲਪ ਲੈਣੀ ਬਣਦੀ ਹੈ।
ਬਿਲਕੁਲ ਆ ਸਾਡੇ, ਹਾਂਜੀ, ਸੈਕਟਰੀ ਸਾਹਿਬ ਸਾਡੇ ਇਹੀ ਹੈ ਸਾਰਾ ਕੁਝ, ਅਸੀਂ ਤਾਂ ਬਸ ਉਹੀ ਮੋਹਰਾਂ ਜਿਹੀਆਂ ਹੀ ਹੈ।
ਨਹੀਂ ਨਹੀਂ ਜੀ, ਸਾਰਾ ਕੁਝ ਸਾਡੇ ਜਿਹੜੇ ਸੀਨੀਅਰ ਪਰਸਨ ਸਾਰਿਆਂ ਨੇ ਕੁਝ ਕਹਿ ਚੁੱਕੇ ਹਾਂ ਅਸੀਂ ਆਲਰੇਡੀ।
ਹਾਂ, ਗੁਰਪ੍ਰੀਤ।
ਅਸੀਂ ਇਸ ਬਾਰੇ ਪਹਿਲਾਂ ਵੀ ਦੋ ਤਿੰਨ ਵਾਰੀ ਮੀਟਿੰਗ ਆਲਰੇਡੀ ਬਘੇਲ ਸਿੰਘ ਨਾਲ ਕਰ ਚੁੱਕੇ ਹਾਂ ਤੇ ਅਸੀਂ ਜਲਦ ਤੋਂ ਜਲਦੀ ਮੀਟਿੰਗ ਫਿਕਸ ਕਰਨ ਦੀ ਕਿ ਮੰਡੇ ਅਸੀਂ ਮੀਟਿੰਗ ਫਿਕਸ ਕਰਕੇ ਜਲਦ ਜਲਦੀ ਇਹਦਾ ਫੈਸਲਾ ਕਰਾਂਗੇ ਤਾਂ ਕਿ ਬੋਰ ਇਸ ਮੰਥ ਦੇ ਅਸੀਂ ਐਂਡ ਦੇ ਵਿੱਚ ਸ਼ੁਰੂ ਕਰਵਾ ਸਕੀਏ। ਧੰਨਵਾਦ ਜੀ।
ਬਿਲਕੁਲ, ਬੋਰ ਸ਼ੁਰੂ ਕਰਾਉਣਾ ਪੈਣਾ। ਇਹ ਸਾਡੇ ਭਾਜੀ ਖੜ੍ਹੇ ਆ ਸਰਦਾਰ ਜੀ, ਹਾਂਜੀ ਆਪਣੀ।
ਮੇਰਾ ਤਾਂ ਹੁਣ ਕਹਿਣਾ, ਜਿੰਨੇ ਬੰਦੇ ਆਪਾਂ ਇਕੱਠੇ ਹੋਏ ਆ, ਪਹਿਲਾਂ ਤਾਂ ਇਹਨਾਂ ਸਾਰਿਆਂ ਦਾ ਹੁਣ ਹੋਣਾ ਚਾਹੀਦਾ ਵੀ ਆਪਾਂ ਸਾਰਿਆਂ ਨੇ ਜਾਣਾ ਹੀ ਜਾਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਕੋਲ ਨਾ ਕੁੱਲ ਤਕਰੀਬਨ 165 ਕੁ ਘਰ ਦੇ ਲਾਗੇ ਹੈਗੇ ਕਲੋਨੀ ਦੇ ਵਿੱਚ।
ਜੇ ਬੇਸਿਕਲੀ ਜੇ ਦੇਖਿਆ ਜਾਵੇ ਤਾਂ 128 ਘਰ ਇਹ ਜਿਹੜੇ ਹੈਗੇ ਆ, ਇਹੀ ਮੂਹਰੇ ਹਰੇਕ ਕੰਮ ਦੇ ਵਿੱਚ ਹੁੰਦੇ ਆ ਵੀ ਕਿਸੇ ਨੂੰ ਪ੍ਰੋਬਲਮ ਹੋਵੇ, ਕਿਸੇ ਨੂੰ ਕੁਛ ਹੋਵੇ, ਤਾਂ ਅਸੀਂ ਇਹ ਬੋਰ ਕਰਾਉਣ ਤੋਂ ਪਹਿਲਾਂ ਪਹਿਲਾਂ ਇੱਕ ਆਪਣੀ ਵੀ ਮੀਟਿੰਗ ਕਰਾਂਗੇ ਹੁਣ ਵੀ ਜੇ ਬੋਰ ਕਰਾਉਣਾ ਤਾਂ ਅਸੀਂ 128 ਘਰ ਹੀ ਕਰਾਵਾਂਗੇ, ਫਿਰ ਅਸੀਂ ਬਾਕੀ ਕਨੈਕਸ਼ਨ ਕੱਟਾਂਗੇ ਜੀ।
ਨਹੀਂ, ਨੈਚੁਰਲੀ।
ਜੀ ਪਾਣੀ ਦਾ ਇਹਦਾ ਐਸ ਸੂਨ ਐਜ਼ ਪੋਸੀਬਲ ਹੱਲ ਹੋਣਾ ਚਾਹੀਦਾ ਆ। ਜਿਸ ਤਰ੍ਹਾਂ ਵੀ ਕਮੇਟੀ ਕਹੇਗੀ, ਅਸੀਂ ਉਸ ਤਰ੍ਹਾਂ ਕਮੇਟੀ ਦੇ ਨਾਲ ਹੈ। ਜੋ ਵੀ ਇਹਨਾਂ ਨੇ ਮਿਲਣਾ, ਜਿੱਥੇ ਵੀ ਅਸੀਂ ਜਾਣ ਨੂੰ ਤਿਆਰ ਹਾਂ ਜੀ ਨਾਲ ਬਿਲਕੁਲ।
ਚੋਂ 21 ਪੈਸਾ ਹਲੇ ਕਢਵਾਇਆ ਨਹੀਂ ਹੈਗਾ।
ਲਓ ਜੀ, ਸਾਡੇ ਰੋਡਵੇਜ਼ ਦੇ ਸੁਪਰਡੈਂਟ ਆ ਜਸਵੀਰ ਸਿੰਘ ਜੀ ਵੀ ਆ ਗਏ।
ਤੇ ਮੈਂ ਕਹਿ ਰਿਹਾ ਤੇ ਇਹ ਬਰੀਫ ਕਰਨਾ ਚਾਹੁੰਦਾ ਤੁਹਾਨੂੰ, ਬਾਕੀ ਐਕਸਪੈਂਡੀਚਰ ਜਿਹੜਾ ਸੀ ਤੁਹਾਡਾ ਕਲੈਕਸ਼ਨ ਤੇ
ਬੜਾ ਕੁਛ ਅਸੀਂ ਫੰਕਸ਼ਨ ਜਿਹੜੇ ਆਰਗੇਨਾਈਜ਼ ਕਰਾਉਂਦੇ ਆ, ਉਹ ਕੈਸ਼ ਚੋਂ ਹੀ ਹੋ ਜਾਂਦਾ।
ਕੈਸ਼ ਹੋ ਜਾਂਦਾ, ਕਿਉਂਕਿ ਕੁਝ ਬੰਦੇ ਕੈਸ਼ ਪੈਸੇ ਦਿੰਦੇ, ਅਸੀਂ ਉਹਦਾ ਵਿੱਚ ਹਿਸਾਬ ਦਾ ਸਾਰਾ ਗਰੁੱਪ 'ਚ ਪਾਇਆ ਵਾ ਹੈ।
ਹਾਂ,
ਤੇ ਕਿਰਪਾ ਕਰਕੇ ਸਾਰੇ ਬੰਦਿਆਂ ਨੂੰ ਬੇਨਤੀ ਆ ਤੇ ਜਿਹੜੇ ਤੁਹਾਡੇ ਆਂਢ ਗੁਆਂਢ 'ਚ ਜੋ ਤੁਹਾਡੇ ਸੰਗੀ ਸਾਥੀ ਆ, ਉਹਨਾਂ ਨੂੰ ਵੀ ਪਲੀਜ਼ ਇੱਕ ਵਾਰੀ ਮੈਸੇਜ ਜ਼ਰੂਰ ਕਨਵੇ ਕਰ ਦਿਓ ਕਿ ਜੀ ਜਿੰਨੇ ਜਲਦੀ ਹੋ ਸਕੇ ਆਪਣਾ ਗਰੁੱਪ 'ਚ ਮੈਸੇਜ ਪਾ ਕੇ ਤੇ ਆਪਣਾ ਨਾਲ ਸ਼ੇਅਰ ਕਰ ਦਿਓ।
31 ਮਾਰਚ 31 ਮਾਰਚ 25 ਤੱਕ ਅਪਡੇਟ ਕਰ ਦਿਓ।
ਇੱਕ ਸਭ ਤੋਂ ਅਹਿਮ ਗੱਲ ਜਿਹਦੇ ਬਾਰੇ ਇੱਕ ਸਾਡੇ ਵੀਰ ਜੀ ਨਰਿੰਦਰ ਭਾਜੀ ਨੇ ਇੱਕ ਬਹੁਤ ਹੀ ਆਪਣੇ ਸਾਡੇ ਸਾਨੂੰ ਬਹੁਤ ਦੁੱਖ ਦੀ ਗੱਲ ਆ ਕਿ ਸਾਡੇ ਪਿਛਲੇ ਫੰਕਸ਼ਨ ਆਪਣੇ ਲੋਹੜੀ ਦੇ ਪਹਿਲਾਂ ਸਾਡੇ ਵੱਡੇ ਭਾਈ ਸਾਹਿਬ ਬਿੱਲਾ ਜੀ ਸਾਡੇ ਦੁਨੀਆ ਨੂੰ ਸਦੀਵੀ ਵਿਛੋੜਾ ਦੇ ਗਏ ਨੇ। ਦੁੱਖ ਹੈ ਤੇ ਹਮੇਸ਼ਾ ਉਹਨਾਂ ਦੀ ਸਾਨੂੰ ਇੱਕ ਕਮੀ ਮਹਿਸੂਸ ਹੁੰਦੀ ਰਹੇਗੀ। ਤੇ ਉਹਨਾਂ ਦੇ ਛੋਟੇ ਭਾਈ ਸਾਹਿਬ ਵੱਲੋਂ ਇੱਕ ਆਪਣੇ ਬ੍ਰਦਰ ਨੂੰ ਸ਼ਰਧਾਂਜਲੀ ਵਾਸਤੇ ਉਹਨਾਂ ਨੇ ਬੈਂਚਾਂ ਦੀ ਤੇ ਟਾਈਲਾਂ ਦੀ ਸੇਵਾ ਕਰਾਈ ਹੈ ਜੀ।
ਹੁਣ ਆਪਾਂ ਇਕੱਠੇ ਚੱਲੀਏ ਸਾਰੇ ਉੱਥੇ, ਫਿਰ ਇਕੱਠੇ ਚੱਲੀਏ ਫਿਰ।
ਬਹੁਤ ਇੱਕ ਵਾਰੀ ਤਾੜੀਆਂ ਸਾਰੇ।
ਚਲੋ ਹੁਣ ਸਾਰੇ ਉੱਥੇ ਨੂੰ ਆ ਜਾਓ ਹੁਣ ਵੀਡੀਓ।
ਹਾਂ ਜੀ, ਆ ਜਾਓ ਜੀ, ਆ ਜਾਓ ਪਲੀਜ਼, ਆ ਜਾਓ।
ਸੋ ਇਹ ਇੱਕ ਪਰਿਵਾਰਕ ਸਾਂਝਾ, ਸਮਾਜਿਕ ਸਾਂਝਾ, ਇਹ ਸਾਡੀ ਸਾਰੀ ਟੀਮ suncity2 ਦੀ ਸੰਧੂ ਸਾਹਿਬ ਦੀ ਅਗਵਾਈ 'ਚ, ਪ੍ਰਿੰਸੀਪਲ ਸੰਤ ਸੁਰਿੰਦਰ ਸਾਹਿਬ ਦੀ ਅਗਵਾਈ 'ਚ, ਸੰਧੂ ਸਾਹਿਬ ਮੈਨੇਜਰ ਸਾਹਿਬ ਦੀ ਅਗਵਾਈ 'ਚ, ਤੇ ਸਾਡਾ ਵਿਛੜਿਆ ਵੀਰ ਹੈ, ਉਹ ਚਲੇ ਗਿਆ।
ਅਸੀਂ ਧੰਨਵਾਦ ਕਰਦੇ ਹਾਂ ਦਾ ਬਹੁਤ ਬਹੁਤ ਜੀ।
ਚਲੋ ਉਹਦੀ ਯਾਦ 'ਚ ਬੈਂਚਾਂ ਦੀ ਸੇਵਾ ਉਹਦਾ ਅਸੀਂ ਸ਼੍ਰੀ ਗਣੇਸ਼ ਅੱਜ ਕਰਨ ਜਾ ਰਹੇ ਹਾਂ ਜੀ ਤੁਹਾਡੇ ਸਾਹਮਣੇ।
ਬਹੁਤ ਵਧੀਆ ਜੀ, ਇਹ ਉਸ ਤੋਂ ਥੋੜਾ ਵੱਡਾ ਕਰਵਾ ਲਿਆ ਜੀ ਉਸ ਚੱਕਰ 'ਚ। ਠੀਕ ਹੈ। ਤੇ ਮੈਂ ਇੱਕ ਹੋਰ ਗੱਲ, ਮੈਂ ਮਾਫੀ ਮੰਗਣਾ ਚਾਹੁੰਦਾ ਹੀਰਾ ਜੀ ਤੋਂ ਸਪੈਸ਼ਲੀ ਕਿ ਮੈਂ ਤੇ ਨਰਿੰਦਰ ਭਾਜੀ ਪਹਿਲਾਂ ਕਮੇਟੀ ਨੂੰ ਬਰੀਫ ਨਹੀਂ ਕਰ ਸਕੇ ਕਿ ਅਸੀਂ ਕੰਮ ਕਰ ਰਹੇ ਹਾਂ, ਉਹਦੇ ਵਾਸਤੇ ਅਸੀਂ YouTube ਦੇ ਉੱਪਰ ਜਿਹੜੇ ਲਾਈਵ ਹੋਏ ਉਹਦੇ ਉੱਪਰ ਮਾਫੀ ਮੰਗ ਲੈਂਦੇ
ਇਹ ਗੱਲ ਜ਼ਰੂਰੀ ਹੈ ਕਿ ਇਨ ਫਿਊਚਰ ਕੋਈ ਵੀ ਕੰਮ ਕਰਨਾ ਹੋਵੇ ਕਲੋਨੀ ਦਾ ਨਾ, ਪ੍ਰਧਾਨ, ਸੈਕਟਰੀ ਤੇ ਕਮੇਟੀ ਦੀ ਨੌਲੇਜ ਜ਼ਰੂਰ ਹੋਣਾ ਚਾਹੀਦਾ ਸਾਰਾ।
ਹਾਂ ਬਿਲਕੁਲ।
ਸੋ ਦੋਸਤੋ, ਇਹ ਸਾਡਾ ਪਰਿਵਾਰ ਹੈ, suncity2 ਪਰਿਵਾਰ ਹੈ, ropar ਦੀ ਸਭ ਤੋਂ ਸੋਹਣੀ ਸਾਡੀ ਕਲੋਨੀ ਹੈ ਤੇ ਸਾਨੂੰ ਮਾਣ ਹੈ।
ਆ ਪਲੀਜ਼।
ਤੇ ਹਾਂ, ਇਹ ਬਿੱਲਾ ਭਾਜੀ ਨੂੰ ਸਮਰਪਿਤ ਇਹ ਤਿੰਨ ਬੈਂਚ ਇੱਥੇ ਇੰਸਟਾਲ ਕੀਤੇ ਆ ਇੱਥੇ। Thank you ਬਿੱਲਾ, ਛੋਟੇ ਬਿੱਲਾ ਭਾਜੀ ਦਾ ਬਹੁਤ ਮਿਹਰਬਾਨੀ।